ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhana Sidhu ਦੀ ਜ਼ਮਾਨਤ ਹੋਈ। ਜ਼ਮਾਨਤ ਹੋਣ ਦੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ। ਰਫਤਾਰ ਆਏ ਅਸ਼ੋਰ ਜਾਂ ਖੱਚ ਜੀ ਕਹਿੰਦੇ ਬਹੁਤ ਖੁਸ਼ੀ ਹੋਈ, ਜ਼ਮਾਨਤ ਹੋ ਗਈ, ਲੱਡੂ ਛਕੋ। ਤੇ ਲੋਕਾਂ ਨੇ ਬੱਲੇ ਬੱਲੇ ਕੀਤੀ, ਬਹੁਤ ਕੁਝ ਵਧਾਈਆਂ ਦਿੱਤੀਆਂ। ਐਡਾ ਕਿੱਡਾ ਕੁ ਪਰਚਾ ਸੀ ਵੀ ਰਿਹਾ ਹੋ ਕੇ ਆਇਆ, ਤੁਸੀਂ ਵਧਾਈਆਂ ਦਿਓ, ਲੱਡੂ ਵੰਡੋ। ਇਹ ਪੰਜਾਬ ਦੇ ਆਮ ਲੋਕਾਂ ਨੂੰ ਥੋੜ੍ਹਾ ਜਿਹਾ ਸੋਚਣਾ ਪੈਣਾ ਵੀ ਇਹ ਖੱਚਾਂ ਕਰ ਕੀ ਰਹੀਆਂ ਨੇ। ਚਲੋ ਕੋਈ ਨਹੀਂ, ਖੁਸ਼ੀ ਹੋਣੀ ਚਾਹੀਦੀ ਹੈ ਕਿ ਸਾਡਾ ਬੰਦਾ ਜੇਲ੍ਹ ਚੋਂ ਰਿਹਾ ਹੋਇਆ, ਲੱਡੂ ਵੰਡੇ। ਮੈਂ ਕਹਿੰਦਾ ਕੋਈ ਵੱਡਾ ਸਮਾਗਮ ਵੀ ਕਰਾ ਦਿਓ, ਅਖੰਡ ਪਾਠ ਵੀ ਕਰਾ ਦਿਓ। ਪਰ ਜਿਨ੍ਹਾਂ ਨੇ ਲੱਡੂ ਵੰਡੇ ਸੀ ਨਾ, ਉਹਨਾਂ ਦੀਆਂ ਚੀਕਾਂ ਵੀ ਦੋ ਘੰਟਿਆਂ ਦੇ ਬਾਅਦ ਵਿੱਚ ਪੈ ਗਈਆਂ। ਰਾਜ ਖਾਲਸਾ ਲੈਬ ਹੋ ਗਿਆ। ਉਹ ਪੰਜਾਬ ਦੇ ਲੋਕੋ, ਪੁਲਿਸ ਧੱਕਾ ਕਰਦੀ ਹੈ, ਭਾਨੇ ਦਾ ਰਿਮਾਂਡ ਲੈ ਕੇ ਇੱਕ ਹੋਰ ਪਰਚਾ ਪਾਤਾ। ਇਹ ਵੀ ਨਹੀਂ ਪਤਾ ਵੀ ਰਿਮਾਂਡ ਪਹਿਲਾਂ ਲਿਆ ਜਾਂਦਾ ਕਿ ਪਰਚਾ ਪਹਿਲਾਂ ਪੈਂਦਾ। ਦੇਖੋ ਪੰਜਾਬ ਦੇ ਲੋਕੋ, ਧੱਕਾ ਕਰਦੀ ਹੈ ਪੰਜਾਬ ਪੁਲਿਸ। Bhana Sidhu ਦਾ ਰਿਮਾਂਡ ਲੈ ਲਿਆ, ਪਰਚਾ ਕਿਹੜਾ ਪਾਇਆ? ਪਟਿਆਲੇ ਕਹਿੰਦੇ ਚੈਨੀ ਖੋਹ ਲਈ ਸੀ, ਉਹ ਪਰਚਾ ਪਾ ਕੇ ਦੁਬਾਰੇ ਪੁਲਿਸ ਜੇਲ੍ਹ ਭੇਜੂਗੀ। ਤੇ ਉਧਰੋਂ ਗੈਂਗਸਟਰ Lakha Sidhana ਲੈਬ ਹੋ ਗਿਆ। ਪਹਿਲਾਂ ਕਹੀ ਗਿਆ ਸਿੱਧੂ ਭਾਨਾ, ਸਿੱਧੂ ਭਾਨਾ ਬਾਹਰ ਆ ਗਿਆ। ਫਿਰ ਕਹਿੰਦਾ ਹੁਣ ਮੁਸ਼ਕਿਲ ਹੈ ਭਾਨੇ ਦਾ ਬਾਹਰ ਆਉਣਾ। ਦੂਜਾ ਪਰਚਾ ਫੇਰ ਖੋਲ੍ਹ ਲਿਆ, ਹੁਣ ਚੈਨੀ ਵਾਲਾ ਪਰਚਾ ਪਾਤਾ। ਲੈ ਦੇਖੋ, ਇਹ ਤਾਂ Bhagwant Mann ਧੱਕਾ ਕਰਦਾ। ਲੈ ਇਹ ਤਾਂ Bhagwant Mann ਨੇ ਆਤੀ ਕਰਾਤੀ, ਹੁਣ ਇੰਨਾ ਧੱਕਾ, ਫੇਰ ਪਰਚਾ ਪਾਤਾ। ਹੁਣ Bhagwant Mann ਦਾ ਕੀ ਰੋਲ ਹੈ ਇਹਦੇ ਵਿੱਚ? ਪੰਜਾਬ ਪੁਲਿਸ ਕਰ ਰਹੀ ਹੈ, ਪੁਲਿਸ ਦੇ ਕੋਲੇ ਦਰਖਾਸਤ ਗਈ ਹੈ, ਅਗਲੇ ਦੀ ਚੈਨੀ ਖੋਹੀ ਹੈ ਤੇ ਉਹ ਚੈਨੀ ਦੇ ਪ੍ਰੂਫ ਅਗਲੇ ਨੇ ਲੈ ਕੇ ਫੇਰ ਰਿਮਾਂਡ ਲਿਆ ਅਗਲੇ ਨੇ, ਐਵੇਂ ਥੋੜ੍ਹੀ ਪਰਚਾ ਪਾਤਾ। ਹੁਣ ਜਿਹੜੇ ਲੱਡੂ ਵੰਡਣ ਵਾਲੇ ਨੇ ਚੀਕਾਂ ਕਿੱਦਾਂ ਮਾਰਦੇ ਨੇ? ਪਹਿਲਾਂ ਜੈਕਾਰੇ ਛੱਡੀ ਗਏ ਤੇ ਹੁਣ ਮਾਂ ਮਰ ਗਈ, ਤੇ ਹੁਣ ਹੁਣ ਇਹ ਸੁੱਖ ਜਗਰਾਉਂ ਵੀ ਲੈਬ ਹੋ ਕੇ ਕਹਿੰਦਾ ਲੈ ਫੇਰ ਪੁਲਿਸ ਨੇ ਧੱਕਾ ਕਰਤਾ। ਤੇ ਕਹਿੰਦਾ ਹੋਰ ਸੀ ਫੁਕਰਾ ਜਿਹਾ ਬਠਿੰਡੇ ਵਾਲਾ ਮਾਨ ਨਸ਼ੇੜੀ, ਉਹ ਹੁਣ ਸਾਹਮਣੇ ਆਉਂਦਾ ਹੀ ਨਹੀਂ, ਉਹਨੂੰ ਪਤਾ ਲੱਗ ਗਿਆ ਵੀ ਹੁਣ ਜੁੱਤੀਆਂ ਮੇਰੇ ਵੀ ਪੈਣਗੀਆਂ। ਇਹ ਗੱਲ ਮੈਂ ਇੱਥੇ ਹੋਰ ਕਹਿਣੀ ਆ, ਜਿਹੜੀਆਂ ਭੇਡਾਂ ਨੇ ਨਾ, ਉਹ ਬਾਂ ਬਾਂ ਬਹੁਤ ਕਰਦੀਆਂ ਨੇ, ਬੜਾ ਕੁਝ ਤੜਫਣਾ, ਬੜੀਆਂ ਮਿਰਚਾਂ ਲੱਗਣੀਆਂ ਨੇ।
ਉਹ ਗੱਲ ਮੈਂ ਪਤਾ ਕਹਿਣੀ ਹੈ, ਜਿਹੜੇ ਹਿਸਾਬ ਦੇ ਨਾਲ ਲੱਖਾ ਬੋਲ ਰਿਹਾ, ਤੁਸੀਂ ਅੰਦਾਜ਼ਾ ਆਪ ਲਾਇਓ ਵੀ ਲੱਖਾ ਭਾਨੇ ਦੀ ਸਪੋਰਟ ਕਰਦਾ ਜਾਂ ਭਾਨੇ ਦਾ ਵਿਰੋਧ ਕਰਦਾ। ਇਹ ਅੰਦਾਜ਼ਾ ਤੁਸੀਂ ਆਪ ਲਾ ਲਿਓ। ਆਪ ਤਾਂ ਤੁਰਿਆ ਫਿਰਦਾ ਬਾਹਰ, ਆਪ ਤਾਂ ਬਾਹਰ ਤੁਰਿਆ ਫਿਰਦਾ ਤੇ ਭਾਨਾ ਬੈਠਾ ਅੰਦਰ। ਹੁਣ ਇਹ ਵਿਰੋਧ ਹੈ ਤੇ ਜਾਂ ਉਹਦੇ ਹੱਕ ਵਿੱਚ ਖੜਾ ਹੈ। ਦੇਖੋ ਜੀ, ਪੁਲਿਸ ਨੇ ਕੁੱਟਿਆ, ਲਾਈਵ ਵੀਡੀਓ ਬਣਾਈ, ਮੁੱਖ ਮੰਤਰੀ ਨੂੰ ਦਿਖਾਈ, ਤੇ ਕੀ ਇਹ ਸਾਬਤ ਕਰੋਗੇ ਪੁਲਿਸ ਨੇ ਕੁੱਟਿਆ? ਸਾਬਤ ਕਰੋਗੇ? ਸਾਬਤ ਹੋਣਾ ਹੀ ਨਹੀਂ ਇਹ। ਦੂਜੀ ਗੱਲ, ਜਿਹੜੇ ਬੰਦੇ ਲੱਡੂ ਵੰਡਣ ਵਾਲੇ ਨੇ ਉਹਨਾਂ ਨੂੰ ਇੱਕ ਬੇਨਤੀ ਕਰਨੀ ਹੈ। ਲੱਡੂ ਜ਼ਮਾਨਤ ਹੋਣ ਦੀ ਖੁਸ਼ੀ ਵਿੱਚ ਤਾਂ ਵੰਡਤੇ, ਜਿਹੜਾ ਦੂਜਾ ਪਰਚਾ ਪਿਆ ਤੇ ਉਹਦੇ ਲਈ ਹੁਣ ਆਰਡਰ ਦੁਬਾਰਾ ਫੇਰ ਦੇ ਦਿਓ ਲੱਡੂਆਂ ਦਾ। ਇੱਕ ਗੱਲ ਕਹਿਣੀ ਹੈ, ਸੁੱਖੀ ਰੰਧਾਵੇ ਨੂੰ ਕਾਂਗਰਸ ਨੇ ਮੁੱਖ ਮੰਤਰੀ ਐਲਾਨ ਦਿੱਤਾ ਤੇ ਉਹਦੇ ਘਰੇ ਲੱਡੂ ਪੱਕਣੇ ਸ਼ੁਰੂ ਹੋ ਗਏ। ਵੀਡੀਓ ਵਾਇਰਲ ਹੋਈਆਂ ਕਿ ਲੱਡੂ ਪੱਕੀ ਜਾਂਦੇ ਆ। ਅੱਧੇ ਘੰਟੇ ਬਾਅਦ ਖਬਰ ਆ ਗਈ ਕਿ ਮੁੱਖ ਮੰਤਰੀ ਚੰਨੀ ਨੂੰ ਬਣਾਤਾ ਤੇ ਲੱਡੂ ਪੱਕੇ ਪਕਾਏ ਰਹਿ ਗਏ। ਰੰਧਾਵੇ ਦੀ ਮਾਂ ਮਰ ਗਈ। ਮੀਡੀਆ ਨੂੰ ਕਹਿੰਦਾ ਕੱਲ੍ਹ ਨੂੰ ਗੱਲ ਕਰਾਂਗੇ, ਕੱਲ੍ਹ ਨੂੰ ਗੱਲ ਕਰਾਂਗੇ। ਜਾਣੀ ਕਿ ਆਹੀ ਗੱਲ ਲੱਡੂ ਵੰਡਣ ਵੰਡਣ ਵਾਲਿਆਂ ਨਾਲ ਹੋਈ ਹੈ। ਵਿਚਾਰੇ ਲੁਧਿਆਣੇ ਲੱਡੂ ਵੰਡਦੇ ਰਹੇ ਤੇ ਪਟਿਆਲੇ ਲਈ ਪੁਲਿਸ ਨੇ ਫੇਰ ਚੱਕ ਕੇ ਰਿਮਾਂਡ ਲੈ ਕੇ ਪਰਚਾ ਖੋਲ੍ਹਤਾ ਚੈਨੀ ਵਾਲਾ। ਇੱਕ ਨਾ ਬੇਨਤੀ ਹੈ ਹੱਥ ਜੋੜ ਕੇ ਜਿੰਨੇ ਵੀ ਪੰਜਾਬ ਦੇ ਵਸਿੰਦੇ ਨੇ, ਮੇਰੇ ਨਾਂ ਦੇ ਨਾਲ ਗਿਆਨੀ ਸ਼ਬਦ ਮੈਂ ਲਾਉਣਾ, ਮੇਰੀ ਇਹ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਕਿ ਅਸੀਂ ਖੁਸ਼ੀ ਮਨਾਈਏ, ਅਸੀਂ ਦੁੱਖ ਮਨਾਈਏ, ਕਦੇ ਨਹੀਂ ਇਹ ਗੱਲ ਕਹਿੰਦੇ। Bhana Sidhu ਆਮ ਘਰਾਂ ਦਾ ਮੁੰਡਾ ਹੈ, ਸਾਡੀ ਉਹਦੇ ਨਾਲ ਕੋਈ ਦੁਸ਼ਮਣੀ ਨਹੀਂ। ਜੇ ਜ਼ਮਾਨਤ ਹੋਈ ਹੈ ਨਾ, ਉਹਦੀਆਂ ਵਧਾਈਆਂ ਮੈਂ ਵੀ ਦੇ ਦਿੰਦਾ ਵੀ ਕਿਸੇ ਦਾ ਪੁੱਤ ਜੇਲ੍ਹ ਵਿੱਚ ਨਾ ਜਾਵੇ, ਕਿਸੇ ਦੇ ਪੁੱਤ 'ਤੇ ਪਰਚਾ ਨਾ ਪਵੇ। ਇਹ ਦਿਲੋਂ ਹਮਦਰਦੀ ਹੈ, ਕੇਵਲ ਫਾਰਮੈਲਿਟੀ ਨਹੀਂ ਕਰਦੇ। ਪਰ ਜਿਹੜੇ ਬੰਦੇ ਵਧਾਈਆਂ ਦਿੰਦੇ ਨੇ, ਬਾਅਦ ਵਿੱਚ ਚੀਕਾਂ ਕਿਉਂ ਮਾਰਦੇ ਨੇ? ਤੁਸੀਂ ਗੱਲ ਕਰਦੇ ਹੋ ਬਦਲਾਅ ਦੀ, ਵਿਰੋਧ ਕਰਦੇ ਹੋ Bhagwant Mann ਦਾ, ਤੇ ਪੁਲਿਸ ਦੀ ਤੁਸੀਂ ਹਰ ਵਕਤ ਇਨਸਲਟ ਕਰਦੇ ਹੋ।
ਕਿ ਜਿਹੜੇ ਇਲਜ਼ਾਮ ਪੁਲਿਸ ਤੇ ਲਾਏ ਨੇ, ਕੀ ਪੁਲਿਸ ਆਪਣੀ ਮਰਜ਼ੀ ਕਰ ਸਕਦੀ ਹੈ? ਕਿਸੇ ਤੇ ਕੋਈ ਪਰਚਾ ਪੁਲਿਸ ਆਪਣੀ ਮਰਜ਼ੀ ਨਾਲ ਪਾ ਸਕਦੀ ਹੈ? ਕਦੇ ਵੀ ਨਹੀਂ। ਕੋਈ ਬੰਦਾ ਤਾਂ ਪੁਲਿਸ ਦੇ ਕੋਲੇ ਗਿਆ ਹੈਗਾ ਵੀ ਆਹ ਮੇਰੇ ਨਾਲ ਨਜਾਇਜ਼ ਹੋਇਆ, ਆਹ ਮੇਰੀ ਚੋਰੀ ਕੀਤੀ, ਕੋਈ ਤਾਂ ਬੰਦਾ ਗਿਆ ਹੋਊਗਾ। ਹੁਣ ਜਿਹੜੇ ਫੇਸਬੁੱਕ ਤੇ ਬੱਲੇ ਬੱਲੇ ਕਹਿਣ ਵਾਲੇ ਨੇ, ਲੱਡੂ ਵੰਡਣ ਵਾਲੇ ਨੇ, ਤੇ ਤੁਸੀਂ ਚੇਤੇ ਰੱਖ ਲਿਓ, ਇਹਨਾਂ ਵਿੱਚੋਂ ਇੱਕ ਵੀ ਬੰਦਾ ਕੋਰਟ ਵਿੱਚ ਜਾ ਕੇ ਗਵਾਹੀ ਨਹੀਂ ਦੇ ਸਕਦਾ, ਕਿਉਂਕਿ ਪਤਾ ਹੈ ਕਿ ਉੱਥੇ ਝੂਠੇ ਪਵਾਂਗੇ। ਚਲੋ ਮੈਂ ਜਿਹੜੀ ਗੱਲ ਇੱਕ ਹੋਰ ਕਹਿਣੀ ਹੈ, ਥੋੜ੍ਹਾ ਜਿਹਾ ਧਿਆਨ ਰੱਖਿਓ। ਹੁਣ ਲੱਖੇ ਸਿਧਾਣੇ ਦੀਆਂ ਜਿਹੜੀਆਂ ਸਟੇਟਮੈਂਟਾਂ ਨੇ ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਜ਼ਰੂਰ ਦੇ ਲਓ ਵੀ ਵਾਕਈ ਲੱਖਾ ਸਪੋਰਟ ਕਰਦਾ ਜਾਂ ਲੱਖਾ Bhana Sidhu ਦੀ ਬੇਇੱਜ਼ਤੀ ਕਰਵਾ ਰਿਹਾ ਰੱਜ ਕੇ, ਉਹਦੀਆਂ ਲੱਤਾਂ ਖਿੱਚ ਰਿਹਾ। ਇਹ ਥੋੜ੍ਹਾ ਜਿਹਾ ਧਿਆਨ ਜ਼ਰੂਰ ਦੇ ਲਿਓ। ਦੋ ਗੱਲਾਂ ਚੇਤੇ ਰੱਖਿਓ ਜ਼ਿੰਦਗੀ ਦੇ ਵਿੱਚ, ਜਿਹੜੇ ਬੰਦੇ ਰਾਜਨੀਤੀ ਗਲਿਆਰਿਆਂ ਦੇ ਵਿੱਚ ਰਹਿਣ ਵਾਲੇ ਨੇ, ਰਾਜਨੀਤੀ ਕਰਨ ਵਾਲੇ ਨੇ। ਦੋ ਪਾਰਟੀਆਂ ਸੱਤਾ ਤੋਂ ਬਾਹਰ ਨੇ, ਅਕਾਲੀ ਤੇ ਕਾਂਗਰਸੀ। ਤੀਜੀ ਪਾਰਟੀ ਜਿਹੜੀ ਹੋਂਦ ਵਿੱਚ ਹੈ, ਮੌਜੂਦਾ ਸਰਕਾਰ ਹੈ, ਉਹ ਆਮ ਆਦਮੀ ਪਾਰਟੀ ਹੈ। ਇਹ ਸੱਚ ਹੈ ਕਿ ਜੋ ਕੁਝ ਪਹਿਲਾਂ ਦੋ ਪਾਰਟੀਆਂ ਨੇ ਕੀਤਾ ਸੀ, ਵਾਕਈ Bhagwant Mann ਉਹ ਕੁਝ ਕਰ ਰਿਹਾ ਜਾਂ ਉਹਦੇ ਤੇ ਇਲਜ਼ਾਮ ਲੱਗ ਰਿਹਾ? ਇਹ ਥੋੜ੍ਹਾ ਜਿਹਾ ਸਮਝ ਲਿਓ, ਵਿਚਾਰ ਲਿਓ। ਤੇ ਨਾਲ ਹੀ ਇੱਕ ਹੋਰ ਐਡ ਕਰ ਦੇਣਾ। ਹੁਣ ਮਕਸਦ ਪਤਾ ਕੀ ਬਣ ਗਿਆ ਇਹਨਾਂ ਲੋਕਾਂ ਦਾ? ਇਹ ਤਾਂ ਕਹਿੰਦੇ ਨੇ ਵੀ ਸ਼ਾਇਦ ਭਗਵੰਤ ਮਾਨ ਦੀ ਅਸੀਂ ਬੇਇੱਜ਼ਤੀ ਕਰ ਰਹੇ ਹਾਂ, ਭਗਵੰਤ ਮਾਨ ਦੀ ਬਦਨਾਮੀ ਕਰ ਰਹੇ ਹਾਂ, ਤਾਂ ਇਹ ਕਹਿੰਦੇ ਨੇ ਲੱਖੇ ਵਰਗੇ ਜਾਂ ਭਾਨੇ ਵਰਗੇ। ਪਰ ਇਹਨਾਂ ਬੇਵਕੂਫਾਂ ਨੂੰ ਇਹ ਨਹੀਂ ਪਤਾ ਕਿ ਤੁਹਾਡਾ ਜਿੰਨਾ ਤੁਸੀਂ ਭਗਵੰਤ ਮਾਨ ਦਾ ਵਿਰੋਧ ਕਰੋਗੇ, ਉਨਾ ਭਗਵੰਤ ਮਾਨ ਨੂੰ ਤੁਹਾਡਾ ਫਾਇਦਾ ਹੋ ਰਿਹਾ। ਜੇ ਤੁਸੀਂ ਬਾਹਲੇ ਵੱਡੇ ਰਾਜਨੀਤਿਕ ਅਖਵਾਉਂਦੇ ਨਾ ਆਪਣੇ ਆਪ ਨੂੰ, ਇਹ ਥੋੜ੍ਹਾ ਜਿਹਾ ਸਮਝ ਲਿਓ ਗੱਲ। ਤੁਹਾਡੇ ਵਿਰੋਧ ਦਾ ਫਾਇਦਾ ਭਗਵੰਤ ਮਾਨ ਨੂੰ ਹੋ ਰਿਹਾ, ਉਹਦਾ ਕਾਰਨ ਕੀ ਹੈ? ਸੁਣ ਲਿਓ ਗੱਲ ਧਿਆਨ ਦੇ ਨਾਲ, ਮਿਰਚਾਂ ਬਹੁਤ ਲੱਗਣਗੀਆਂ। ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਰਾਜਨੀਤਿਕ ਬੁੱਧੀਜੀਵੀ ਬਣੇ ਬੈਠੇ ਨੇ ਨਾ ਫੇਸਬੁੱਕ ਤੇ, ਉਹਨਾਂ ਨੂੰ ਬੇਨਤੀ ਹੈ, ਦੋ ਪਾਰਟੀਆਂ ਸੱਤਾ ਤੋਂ ਬਾਹਰ ਨੇ, ਨਕਾਰੇ ਹੋਏ ਲੋਕ ਨੇ ਉਹ, ਅਕਾਲੀ ਤੇ ਕਾਂਗਰਸੀ। ਹੁਣ ਭਗਵੰਤ ਮਾਨ ਮੌਜੂਦਾ। ਹੁਣ ਜਦੋਂ ਲੱਖੇ ਵਰਗੇ ਭਾਨੇ ਵਰਗੇ ਵਿਰੋਧ ਕਰਦੇ ਨੇ, ਇਹਦਾ ਮਤਲਬ ਇਹ ਹੈਗਾ ਵੀ ਚੌਥੀ ਧਿਰ ਇੱਥੇ ਖੜ੍ਹੀ ਨਹੀਂ ਹੋ ਸਕਦੀ। ਜੇ ਚੌਥੀ ਧਿਰ ਖੜ੍ਹੀ ਹੁੰਦੀ ਹੈ, ਉਹਦਾ ਨੁਕਸਾਨ ਕਿਹਨੂੰ ਹੋਣਾ? ਭਗਵੰਤ ਮਾਨ ਨੂੰ। ਤੇ ਹੁਣ ਚੌਥੀ ਧਿਰ ਧਿਰ ਖੜ੍ਹੀ ਹੋਣੀ ਨਹੀਂ, ਭਗਵੰਤ ਮਾਨ ਨੂੰ ਫਾਇਦਾ ਉਹਦਾ। ਇਹ ਬੇਵਕੂਫੀ ਹੈ ਨਾ ਲੋਕਾਂ ਦੀ, ਜਿਹੜੇ ਆਪਣੇ ਆਪ ਨੂੰ ਬਾਹਲੇ ਚਤਰ ਕਹਾਉਂਦੇ ਆ। ਇੱਕ ਬੇਨਤੀ ਹੋਰ ਕਹਿ ਦਿਆਂ, ਹਾਜ਼ਮ ਕਰ ਲਓਗੇ? ਜਦੋਂ ਅਕਾਲੀਆਂ ਤੇ ਕਾਂਗਰਸ ਦਾ ਰਾਜ ਰਿਹਾ, ਡੰਡਾ ਫਿਰਿਆ ਸੀ ਨਾ, ਉਦੋਂ ਉਦੋਂ ਪਿੱਟਦੇ ਹੁੰਦੇ ਸੀ।
ਜਿਹੜਾ ਮਰਜ਼ੀ ਪਾਵਰ ਵਿੱਚ ਆ ਜਾਓ, ਡੰਡਾ ਫੇਰੂਗਾ ਹੀ ਫੇਰੂਗਾ। ਉਹ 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 ਕਹਿ ਲਈਏ ਹਕੂਮਤ ਦਾ ਜਾਂ ਕਹਿ ਲਈਏ ਸੱਤਾ ਦਾ ਜਿਹੜਾ ਰਾਜ ਦਾ ਨਸ਼ਾ ਉਹ ਸਿਰ ਚੜ੍ਹ ਕੇ ਬੋਲਦਾ ਹੁੰਦਾ। ਇਹ ਭੁਲੇਖੇ ਵਿੱਚ ਨਾ ਰਹਿਓ। ਤੇ ਜਿਹੜੇ ਚੀਕਾਂ ਮਾਰਨ ਵਾਲੇ ਨੇ ਨਾ, ਹੁਣ ਚੀਕਾਂ ਮਾਰ ਲਈਆਂ ਤੇ ਹੁਣ ਲੱਡੂਆਂ ਦੇ ਆਰਡਰ ਦੁਬਾਰਾ ਦੇ ਲਓ। ਜਿਹੜਾ ਪਟਿਆਲੇ ਵਾਲਾ ਪਰਚਾ ਖੋਲ੍ਹਿਆ ਨਾ, ਉਹਦੇ ਵਿੱਚ ਸਜ਼ਾ ਵੀ ਹੋਣੀ ਹੈ, ਦੋ ਮਹੀਨੇ ਘੱਟੋ ਘੱਟ ਜੇਲ੍ਹ 'ਚ ਰਹਿਣਾ ਪਊ। ਤੇ ਜਦੋਂ ਜ਼ਮਾਨਤ ਹੋਣ ਤੇ ਆਊਗੀ, ਇੱਕ ਪਰਚਾ ਮੈਂ ਤੁਹਾਨੂੰ ਠਹਿਰ ਕੇ ਦੱਸੂਗਾ, ਉਹ ਵੀ ਖੁੱਲ੍ਹਣ ਵਾਲਾ ਹੈ, ਛਿੱਤਰ ਉਹਦੇ ਵਿੱਚ ਵੀ ਫਿਰੂਗਾ। ਕਿੰਨੇ ਕੁ ਲੱਡੂ ਵੰਡੋਗੇ? ਤੁਹਾਡਾ ਮਾਂ ਪਿਓ ਜਿਹੜੇ ਚਮੜਾਈ ਹੋਈ ਹੈ ਮੰਡੇਰ ਦੀ ਰਫਤਾਰ ਵਰਗੇ, ਇੰਨੇ ਤੁਹਾਨੂੰ ਘਰੋਂ ਕੋਈ ਪੈਸੇ ਨਹੀਂ ਦਿੰਦਾ ਕਿ ਲੱਡੂ ਵੰਡੀ ਚੱਲੋ। ਇਹ ਚੇਤੇ ਰੱਖਿਓ ਗੱਲ। ਜਦੋਂ ਪਟਿਆਲੇ ਵਾਲਾ ਪਰਚਾ ਪੈ ਕੇ Bhana Sidhu ਅੰਦਰ ਚਲਾ ਗਿਆ ਘੱਟੋ ਘੱਟ ਦੋ ਮਹੀਨਿਆਂ ਲਈ, ਇਹ ਲਿਖਾ ਕੇ ਲੈ ਲਓ। ਉਦੋਂ ਬਾਅਦ ਦੇ ਵਿੱਚ ਇੱਕ ਪਰਚਾ ਹੋਰ ਖੋਲ੍ਹਣਾ, ਉਹ ਮੈਂ ਠਹਿਰ ਕੇ ਦੱਸੂਗਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।